ਹੋ ਜਾਣਾ ਉਹ ਤੋਂ ਬਾਅਦ ਸਾਰਾ ਕੁਝ ਹੋ ਗਿਆ ਜੀ ਰਾਮ ਰਹਿਮ ਰਾਮ ਸਾਨੂੰ ਇਹ ਪ੍ਰੋਬਲ ਮਿਲਿਆ ਜੀ ਜਲਦੀ ਕਰਾ ਮੰਲੀ ਉਹਨੇ ਕਹਦੇ ਆ ਅੰਦਰ ਵੀ ਪ੍ਰੂਵਲ ਕੱਢਦਾ ਬਾਹਰ ਵੀ ਪ੍ਰੂਵਲ ਕੱਢਦਾ ਔਰ ਮੈਂ ਕਹਿੰਦਾ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਜੀ ਭਈ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਮਨਾ ਰਹੇ ਜੀ ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ ਚ ਵੀ ਪ੍ਰੋਲ ਤੇ ਬਾਹਰ ਵੀ ਪ੍ਰੋਲ ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ ਕਿਉਂਕਿ ਉਹਦਾ ਸਮਝ ਲਾਪੇ ਤੀ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ ਹੈ ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੈ ਜੀ ਫਿਰ ਬੰਦੀ ਸਿੰਘਾਂ ਨੂੰ ਲੈ ਕੇ ਬਾਰ-ਬਾਰ ਪ੍ਰੋਲ ਉਹਨੂੰ ਦਿੱਤੀ ਜਾ ਰਹੀ ਹੈ ਜਿਹੜੀ ਦੇਖੋ ਜੀ ਜੀ ਚਲੋ ਕਿ ਪ੍ਰਸ਼ਾਦ ਜੀ ਮੈਂ ਤਾਂ ਬਾਰ-ਬਾਰ ਚੱਲਦੇ ਰਹਾਂ ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ ਜੀ ਮਾਲਕ ਆ ਉਹ ਤੇ ਜੇ ਪ੍ਰੋਲ ਇੱਕ ਬੰਦਾ ਇਦਾਂ ਦੇ ਕੇਸਾਂ ਚ ਕੱਟ ਸਕਦਾ ਪਰ ਮੈਂ ਕੰਪੇਅਰ ਵੀ ਨਹੀਂ ਕਰਦਾ ਜੀ ਕਿਉਂਕਿ ਮੈਂ ਦਿਲ ਕੇ ਆ ਕੇ ਬੰਦੇ ਸੰਗਾਂ ਨੂੰ ਕਈ ਵਾਰੀ ਮਿਲਦਾ ਆ ਤੇ ਮੈਨੂੰ ਇਹ ਵੀ ਗੱਲ ਕਹਿੰਦੇ ਬਈ ਯਾਰ ਸਾਡਾ ਕੰਪੇਅਰ ਕਿੰਨਾ ਕਰੀ ਜਾਣਾ ਜੀ ਪਰ ਕਾਨੂੰਨ ਦੀ ਜੜੀ ਗੱਲ ਆ ਉਹ ਬੱਕਰੀ ਆ ਕਾਨੂੰਨ ਸਾਰਿਆਂ ਦੇ ਇੱਕੋ ਜਿਹਾ ਆ ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਧੰਨਵਾਦ ਜੀ